ਹੋਰ ਵੀ ਸ਼ੇਰਾ, ਕੀ ਹਾਲ ਹੈ?
ਹਾਲ ਤਾਂ ਤਾਇਆ ਠੀਕ ਹੀ ਆ। ਕਿੱਧਰ ਫਿਰਦਾ ਹੈ?
ਅੱਛਾ, ਮੈਂ ਤਾਂ ਇੱਧਰ ਗੇੜਾ ਮਾਰਨ ਆਇਆ ਸੀ ਖੇਤ, ਤੂੜੀ ਤਾੜੀ ਬਣਾ ਲਈ?
ਹਾਂ ਤਾਂ ਤੂੜੀ ਤਾੜੀ ਤਾਂ ਬਣਾ ਲਈ ਆ, ਮੱਕੀ ਵਾਲਾ ਵਾਹਣ ਤਿਆਰ ਕਰੀ ਜਾਂਦੇ ਆ।
ਹੋ ਰੇਤਾ ਕਿਵੇਂ ਉੱਡੀ ਜਾਂਦਾ ਹੈ?
ਉਹ ਮੱਕੀ ਵਾਲਾ ਵਾਹਣ ਤਿਆਰ ਕਰਦੇ ਆ।
ਅੱਛਾ,
ਹਾਂ
ਵੀ ਮੱਕੀ ਬੀਜੀ ਦਾ ਜਾਂਦੇ ਹੋ, ਕੋਈ ਚਾਰ ਦੀ ਐਡੀ ਵਧੀਆ ਗੱਲ ਨਹੀਂ ਹੈਗੀ।
ਉਹ ਤਾਇਆ, ਮੈਂ ਤਾਂ ਸਾਡੇ ਵਾਲੇ ਨੂੰ ਕਿਹਾ ਸੀ, ਮੰਨਦਾ ਨਹੀਂ ਯਾਰ ਹੁਣ ਮੇਰੀ। ਤਾਇਆ, ਐਡੀ ਵਧੀਆ ਗੱਲ ਨਹੀਂ ਹੈਗੀ ਚਾਰ ਦੀ।
ਅੱਛਾ
ਮੈਂ ਸਾਡੇ ਨੂੰ ਕਿਹਾ ਸੀ ਪਹਿਲਾਂ, ਸਾਡੀ ਡੂਢ ਲੱਖ ਦੀ ਮੈਂਸ ਮਰ ਗਈ, ਸਾਡਾ ਤਾਂ ਬੜਾ ਵੱਡਾ ਨੁਕਸਾਨ ਹੋ ਗਿਆ ਸੀ।
ਅੱਛਾ, ਭਾਈ ਜਿਹੜਾ ਨਫਾ ਨੁਕਸਾਨ ਹੋਣਾ ਹੁੰਦਾ ਨਾ, ਇਹਦਾ ਲੈਣ ਦੇਣ ਦੇ ਸੰਬੰਧ ਨਾ ਹੈਗੇ।
ਹੋਰ ਤਾਇਆ ਯਾਰ, ਪਹਿਲਾਂ ਤਾਂ ਡੂਢ ਲੱਖ ਦੀ ਮੈਂਸ ਮਰ ਗਈ ਤਾਇਆ।
ਅੱਛਾ
ਹੋਰ ਭੈਣ ਤੋਂ ਕਬੀਲਦਾਰੀ ਹੱਥ ਬੜਾ ਟਾਈਟ ਹੋਇਆ ਪਿਆ ਯਾਰ, ਕਿਸੇ ਪਾਸੋਂ ਸਮਝ ਨਹੀਂ ਆਉਂਦੀ ਯਾਰ, ਕਰੀਏ ਤਾਂ ਕਰੀਏ ਕੀ ਯਾਰ।
ਠੀਕ ਹੈ। ਅੱਛਾ, ਤੂੰ ਐਂ ਕਰ, ਤੈਨੂੰ ਮੈਂ ਲੈ ਕੇ ਚੱਲਦਾ ਕਿਤੇ। ਅੱਛਾ, ਬੰਦਾ ਤਾਂ ਹੈਗਾ ਆਪਣੇ ਕੋਲੇ, ਲੈ ਕੇ ਚੱਲਾਂ ਤੈਨੂੰ?
ਲੈ ਕੇ ਚੱਲ ਤਾਇਆ ਮੈਨੂੰ, ਮੈਂ ਤਾਂ ਬੜਾ ਦੁਖੀ ਆ।
ਅੱਛਾ, ਉਹ ਦੇਖ ਲਾ, ਲੰਬਰਦਾਰ ਦੇ ਮੁੰਡੇ ਦਾ ਵੀਜ਼ਾ ਅੜਿਆ ਪਿਆ ਸੀਗਾ, ਦਸ ਦਿਨਾਂ 'ਚ ਹੀ ਕਰਤਾ ਉਹਦਾ ਕੰਮ।
ਅੱਛਾ ਅੱਛਾ,
ਹਾਂ, ਚੜਾਤਾ ਜੋ ਅੱਜ। ਹਾਂ, ਤੂੰ ਚੱਲ ਮੇਰੇ ਨਾਲ। ਅੱਜ ਦਿਨ ਕੀ ਹੈ?
ਅੱਜ ਵੀਰਵਾਰ ਆ ਤਾਇਆ,
ਅੱਜ ਹੀ ਜਾਣਾ ਪਊ ਫਿਰ।
ਫਿਰ ਚੱਲ ਤਾਇਆ, ਚੱਲ ਗਏ ਚੱਲ।
ਚੱਲੀਏ? ਚੱਲ ਹੋ ਜਾ ਤਿਆਰ ਫਿਰ। ਅੱਛਾ, ਕੱਖ ਇਹ ਰੇੜੀ 'ਚ ਸਿੱਟੇਗਾ?
ਨਹੀਂ ਤਾਇਆ, ਉਹ ਸਾਡੇ ਵਾਲਾ ਮੱਕੀ ਨਹੀਂ ਬੀਜੀ ਜਾਂਦਾ, ਤਿਆਰ ਕਰੀ ਜਾਂਦਾ ਵਾਹਣ, ਤੇ ਉਹ ਆਪੀ ਚੱਕ ਲਿਆਊਗਾ ਹੱਥ ਨੇ ਆਉਂਦਾ ਹੋਇਆ, ਜਦੋਂ ਟਰੈਕਟਰ ਉਹ ਕਰਤਾ ਵਾਹਣ ਬਾਹਤਾ, ਆਪੀ ਚੱਕ ਲਿਆਊਗਾ ਨਾਲ।
ਹਾਂ ਹਾਂ ਹਾਂ, ਠੀਕ ਹੈ। ਹਾਂ,
ਆ ਜਾ, ਆਪਾਂ ਚੱਲੀਏ ਫਿਰ।
ਚੱਲ ਚੱਲੀਏ ਫਿਰ।
ਚੱਲ ਤਾਇਆ, ਪੱਕੀ ਗੱਲ ਹੋਵੇ ਮੇਰੀ, ਦੁਪਹਿਰੇ ਤੇਰੇ ਭਕਾਈ ਨਾ ਕਰਾ ਦੀ।
ਉਹ ਨਹੀਂ, ਪਕਾਈ ਨਹੀਂ ਕਰਾਉਂਦਾ, ਬੰਦਾ ਬਹੁਤ ਵਧੀਆ ਹੈ। ਤੂੰ ਐਂ ਕਰ, ਤੂੰ ਭਾਵੇਂ ਖੁੰਡ ਤੋਂ ਚੁਹਾ ਕੇ ਲੈ ਜਾ ਦਸ ਰੁਪਈਏ।
ਹੂੰ ਚਾਹੀਏ ਫਿਰ ਲੱਗ ਜੂ ਪਤਾ।
ਹਾਂ ਹਾਂ, ਚੁਹਾ ਲੈ, ਉਹ ਨਾਲ ਦੀ ਨਾਲ ਦੱਸ ਦੂਗਾ।
ਚੱਲ ਠੀਕ ਆ ਫਿਰ।
ਹਾਂ, ਮੈਂ ਤਾਂ ਪਹਿਲਾਂ ਵੀ ਕਈ ਬੰਦਿਆਂ ਨੂੰ ਲੈ ਗਿਆ, ਕੋਈ ਕੱਚਾ ਕੰਮ ਥੋੜੀ ਹੈ।
ਅੱਛਾ ਜੀ, ਠੀਕ ਆ।
ਲੈ ਵੀ ਆ ਜਾ, ਆਹ ਖੁੰਡ ਪਿਆ ਨਾ, ਇਹ ਤੋਂ ਚੁਹਾ ਵੀਹ ਰੁਪਏ, ਦਸ ਰੁਪਈਏ ਫਿਰ ਲੈ ਲੈ ਪਰਤਿਆ, ਜੇ ਨਾ ਜਾਣ ਸਰ ਦੱਸ ਦੇ।
ਹਾਂ ਠੀਕ ਆ ਤਾਇਆ, ਠੀਕ ਆ ਤਾਇਆ।
ਹਾਂ,
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਚੱਕ ਪਾ ਨੂੰ। ਚੱਲ ਫਿਰ ਆਪਾਂ ਇਸ ਵੇਲੇ ਬਾਬਾ ਚੌਂਕੀ ਲਾ ਲਾਂਦਾ।
ਚੱਲ ਫਿਰ ਆ ਜਾ ਤਾਇਆ, ਬਹਿ ਜਾ ਫਿਰ।
ਹਾਂ, ਆਪਾਂ ਲੇਟ ਨਾ ਹੋ ਜਾਈਏ।
ਆ ਜਾ ਆ ਜਾ ਫਿਰ ਚੱਲੀਏ।
ਚੱਲ।
ਠੀਕ ਆ ਤਾਇਆ, ਠੀਕ ਆ।
ਹਾਂ, ਤਾਂ ਪੈਨ ਜਮਾ ਕੋਕੇ ਲਾਉਂਦਾ।
ਐਡਾ ਕਰਨੀ ਵਾਲਾ ਸੰਤਾ ਤਾਂ।
ਹਾਂ, ਦੇਖ ਤੈਨੂੰ ਜਾਣ ਸਾਰੀ ਦੱਸ ਦੂੰਗਾ ਨਾ ਕੁਛ।
ਅੱਛਾ ਜੀ, ਚੱਲ ਫਿਰ ਤਾਇਆ ਚੱਲ ਗਏ। ਰਹਿ ਗਿਆ
ਬਸ ਆ ਰਹਿ ਗਿਆ ਨਾਲ ਹੀ ਹੁੰਦਾ, ਪਹੁੰਚ ਗਏ ਸਮਝ ਲੈ।
ਤਾਂ ਮੋੜ ਮੁੜ ਕੇ ਜਾਣਾ ਪਊਗਾ ਇਧਰਲੇ ਪਾਸੇ ਕਿ ਉਧਰ ਆ?
ਹਾਂ ਬਾ, ਮੋੜ ਮੋੜ ਕੇ ਨਾਲ ਹੀ ਘਰ ਹੈ। ਹਾਂ ਬਾ, ਉਹ ਮੂਲ ਦੇ ਪਾਸੇ ਹੀ ਹੈ। ਹਾਂ,
ਅੱਛਾ
ਆਈ ਗੇਟ ਆ, ਬਸ ਆਈ ਗੇਟ ਆ।
ਆਇਆ ਬਾਬਾ ਤਾਂ ਗੱਦੀ ਲਾਈ ਬੈਠਾ ਹੈ।
ਹਾਂ,
ਹਾਂ, ਤਿਆਰੀ ਹੈ ਆ, ਬੜਾ ਬਾਹਰ ਆ ਦੇ ਇੱਥੇ ਰੱਖ ਦੇ ਚੱਪਲਾਂ। ਆਏਂ ਕਰੀ, ਜਿਹੜਾ ਕੋਈ ਪੁੱਛਣਾ ਖੁੱਲ ਕੇ ਪੁੱਛ ਲਈ, ਸੰਗਣ ਦੀ ਲੋੜ ਨਹੀਂ।
ਠੀਕ ਆ ਤਾਇਆ।
ਹਾਂ, ਮੈਂ ਕਰਨੀ ਵਾਲੇ ਬਾਬੇ।
ਮਹਾਰਾਜ ਬਾਬਾ ਜੀ।
ਰਾਮ ਭਾਈ, ਜਿਉਂਦੇ ਰਹੋ ਬੱਚਾ।
ਮਹਾਰਾਜ ਬਾਬਾ ਜੀ।
ਹੋਰ ਬਾਬਾ ਕੀ ਹਾਲ ਚਾਲ?
ਆ ਭਾਈ ਜਗੀਰਾ, ਕਿਵੇਂ ਆਉਣੇ ਹੋਏ?
ਠੀਕ ਆ ਜੀ, ਬਸ ਮਹਾਂ ਜੀ ਬਾਬਿਆਂ ਕੋਲ ਵੀ ਗੇੜਾ ਮਾਰ ਆਈਏ, ਨਾਲੇ ਨਾਲੇ ਆਹ ਮੁੰਡੇ ਦਾ ਜੀ।
ਅੱਛਾ, ਇਹਦਾ ਤਾਂ ਮੈਨੂੰ ਪਤਾ ਹੈ, ਬਹੁਤ ਗ੍ਰਹਿ ਚੱਲਦਾ ਇਹਦਾ ਤਾਂ।
ਅੱਛਾ
ਟਾਈਮ ਸਿਰ ਹੀ ਆ ਗਿਆ ਅੱਜ ਵੀ ਤੁਸੀਂ, ਵਧੀਆ ਰਹਿ ਗਏ। ਬਹੁਤ ਭਾਰੀ ਗ੍ਰਹਿ ਹੈ ਇਹਦਾ ਤਾਂ।
ਅੱਛਾ, ਹੋਰ ਜੀ ਮੰਨਿਆ ਜੀ, ਮੈਂ ਕਿਤੇ ਲੇਟ ਨਾ ਹੋਈਏ ਕਿਤੇ।
ਨਾ ਮੈਨੂੰ ਪਤਾ ਹੈ ਸਾਰਾ ਕੁਝ, ਮੈਨੂੰ ਸਾਰਾ ਇਹਦਾ ਪਤਾ ਹੈ, ਦੱਸੂ ਮੈਂ ਇਹਦਾ ਵੀ।
ਅੱਛਾ ਜੀ।
ਭਾਈ ਜੰਗੀਰ ਸਿੰਘ, ਪਤਾ ਹੈ ਮੈਨੂੰ, ਪਹੁੰਚ ਗਏ ਠੀਕ ਠਾਕ।
ਅੱਛਾ ਜੀ। ਅੱਛਾ, ਹਾਂ ਜੀ, ਪਹੁੰਚ ਗਏ।
ਨਾਲੇ ਭਾਈ ਜਿਹੜੀ ਰਾਹ 'ਚ ਹਰਕਤ ਕਰਕੇ ਆਏ ਹੋ, ਜਿਹੜਾ ਬਿੰਗ ਤੜੰਗੇ ਖੁੰਡ ਜੇ ਤੇ ਪੈਸੇ ਚਾਹੁੰਦੇ ਸੀ ਉਹ।
ਕਿਹੜੀ? ਕਿਉਂ ਮੰਨ ਗਿਆ ਬਾਬਿਆਂ ਨੂੰ?
ਤਾਇਆ ਬੜਾ ਬੜੇ ਸੰਤ ਪਹੁੰਚੇ ਹੋਏ ਹਨਾ ਬਾਬਾ ਕਰਨੀ ਵਾਲੇ ਨੇ ਆਪਣਾ ਸਾਰਾ ਕੁਝ ਦੱਸਤਾ ਲੈ।
ਦੇਖ ਲੈ, ਇਹਦਾ ਪਹੁੰਚੇ ਹੋਏ ਨੇ ਹੈਗੇ, ਮੈਂ ਦਸ ਬੰਦਿਆਂ ਦਾ ਕੰਮ ਕਰਾਤਾ। ਇਹ ਤਾਂ ਦੱਸੂਗਾ ਹਲੇ, ਖੜ ਜਾ।
ਹਾਂ
ਉਹ ਭਾਈ ਟਾਈਮ ਸਿਰ ਆ ਗਏ ਤੁਸੀਂ ਹਜੇ।
ਅੱਛਾ ਜੀ।
ਨੁਕਸਾਨ ਤਾਂ ਇਹਨਾਂ ਦਾ ਹੋਇਆ ਇੱਕ ਬਹੁਤ ਵੱਡਾ, ਹਜੇ ਹੋਰ ਬਹੁਤ ਹੋਣਾ ਸੀ ਇਹਦਾ।
ਅੱਛਾ,
ਤੂੰ ਟਾਈਮ ਸਿਰ ਲੈ ਆਇਆ ਇਹਨੂੰ।
ਇਹਦਾ ਜੀ ਕੁਦਰਤੀ ਮਿਲ ਗਏ ਜੀ ਬਸ।
ਹਾਂ, ਮੈਸਾਂ ਬਿਮਾਰ ਰਹਿੰਦੀਆਂ ਇਹਦੀਆਂ, ਮੈਨੂੰ ਪਤਾ ਹੈ, ਘਰੇ ਬਰਕਤ ਨਹੀਂ ਰਹਿੰਦੀ।
ਹਾਂਜੀ। ਆ
ਹਾਂ, ਸਾਰਾ ਕੁਝ ਮੈਨੂੰ ਪਤਾ ਹੈ ਭਾਈ।
ਅੱਛਾ ਜੀ।
ਹਾਂ, ਜਿਹੜੀ ਤੁਸੀਂ ਹਰਕਤ ਕਰੇ, ਕੋਈ ਨਹੀਂ, ਮਾਫ ਕਰ ਦਿਆਂਗੇ, ਉਹ ਤਾਂ ਕੋਈ ਗੱਲ ਨਹੀਂ।
ਚਲੋ ਮਾਫ ਕਰ ਦਿਓ ਜੀ ਕਿਹੜਾ ਸਾਨੂੰ।
ਹਾਂ, ਕੋਈ ਗੱਲ ਨਹੀਂ, ਉਹ ਤਾਂ ਮਾਫ ਕਰ ਦਿਆਂਗੇ, ਮੈਨੂੰ ਪਤਾ ਹੈ ਸਾਰਾ ਕੁਝ ਇੱਕ।
ਹਾਂ ਜੀ, ਕੋਈ ਨਹੀਂ, ਮਾੜੀ ਮੋਟੀ ਗਲਤੀ ਹੋ ਜਾਂਦੀ ਜਵਾਕਾਂ ਤੋਂ।
ਹਾਂ ਹਾਂ, ਇਹਨਾਂ ਦੇ ਘਰੇ ਬਹੁਤ ਭੈੜਾ ਨੁਕਸਾਨ ਹੋਣਾ ਸੀ ਇਹ ਤਾਂ।
ਅੱਛਾ ਜੀ।
ਹਾਂ, ਹਜੇ ਬਚਤ ਰਹਿ ਗਈ ਭਾਈ।
ਵਧੀਆ ਜੀ।
ਤੇਰੇ ਦਾਦਿਆਂ ਚੋਂ ਕੋਈ ਮਰਿਆ ਹੋਵੇ ਖੂਹ 'ਚ ਡਿੱਗ ਕੇ ਮਰਿਆ ਕਹਣਾ ਇੱਕ ਛੜਾ ਸੀ ਉਹ ਭਾਈ।
ਮਰਿਆ ਸੀ ਬਾਬਾ। ਹਾਂ, ਸੜਾ ਸੀ।
ਹਾਂ, ਛੜਾ ਸੀ ਭਾਈ ਜੰਗੀਰ ਸਿੰਘ, ਬੋਰ 'ਚ ਡਿੱਗ ਗਿਆ ਤੀ ਉਹ ਖੇਤ, ਖੂਹ ਵਰਗੇ ਹੀ ਹੁੰਦੇ ਤੇ ਅੱਗੇ।
ਅੱਛਾ ਜੀ। ਹਾਂ, ਖੂਹਾ ਟੋਈ। ਹਾਂ।
ਹਾਂ, ਉਹ 'ਚ ਡਿੱਗ ਕੇ ਮਰ ਗਿਆ ਤੀ। ਇੱਕ ਭਾਈ ਤੁਹਾਡਾ ਸਿਖਰ ਦੁਪਹਿਰੇ ਮੀਂਹ ਨਹੀਂ ਤੀ, ਹਨੇਰੀ ਨਹੀਂ ਤੀ, ਖੇਤ ਦੀ ਤੁਸੀਂ ਸਾਰਾ ਟੱਬਰ ਕੰਮ ਕਰਦੇ, ਡਾਣਾ ਟੁੱਟਿਆ ਕਿਹੜਾ ਟਾਹਲੀ ਦਾ,
ਅੱਛਾ ਜੀ।
ਹਾਂ, ਟੁੱਟਿਆ ਸੀ ਬਾਬਾ।
ਵੱਡਾ ਡਾਣਾ ਟੁੱਟਿਆ ਪੂਰਾ,
ਹਾਂ, ਟੁੱਟਿਆ ਸੀ।
ਅੱਛਾ।
ਬਚਤ ਰਹਿ ਗਈ ਤੁਹਾਡੀ। ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਣਾ ਤੀ ਉਦੋਂ ਵੀ ਭਾਈ।
ਸੰਗੀ ਨਾ, ਜਿਹੜਾ ਕੋਈ ਪੁੱਛਣਾ ਪੁੱਛ ਲੈ, ਫਿਰ ਪਤਾ ਸੰਗਤ ਬਾਹਲੀ ਆ ਜਾਂਦੀ ਤੇ ਬੁੜੀਆਂ ਬੜੀਆਂ ਆਈਆਂ ਪੁੱਛਣ, ਫਿਰ ਟਾਈਮ ਨਹੀਂ ਲੱਗਦਾ ਆਪਾਂ ਨੂੰ।
ਬਾਬਾ, ਕੋਈ ਕਰੋ ਹੱਲ, ਸਾਡੇ ਦਾ ਬੜਾ ਵੱਡਾ ਨੁਕਸਾਨ ਹੋ ਗਿਆ।
ਇਹਨਾਂ ਦਾ ਕਰੋ ਜੀ ਕੋਈ ਹੱਲ ਮਸਲਾ।
ਹੱਲ ਤਾਂ ਕਰ ਦਿਆਂਗੇ ਜੰਗੀਰ ਸਿਆਂ।
ਅੱਛਾ ਜੀ।
ਇਹਨਾਂ ਤੋਂ ਪੁੱਛਾਂ, ਇਹਨਾਂ ਦੇ ਖੇਤ ਮਟੀ ਹੈ ਭਾਈ, ਕਦੇ ਤਾਂ ਲੱਸੀ ਪਾ ਆਉਂਦੇ ਨੇ
ਕੋਈ ਹੈਗੀ ਵੱਡੀ ਆਪਣੇ ਖੇਤ?
ਹੈਗੀ ਆ।
ਮੱਸਿਆ ਨੂੰ, ਕਦੇ ਭਾਈ ਉਹਦੀ ਜਾਤ ਹੀ ਨਹੀਂ ਪੁੱਛਦੇ, ਜਾਂਦੀ ਨਹੀਂ ਕੋਈ।
ਅੱਛਾ। ਅੱਛਾ ਜੀ।
ਉਸੇ ਦੀ ਆ ਉਹ ਜਿਹੜਾ ਭਾਈ ਉੱਥੇ ਡੁ- ਡੁੱਬ ਕੇ ਮਰਿਆ ਸੀ ਖੂਹ 'ਚ।
ਅੱਛਾ ਅੱਛਾ, ਉਹਦੀ ਹੈ।
ਹਾਂ, ਉਹਦੀ ਹੈ। ਇਹਨਾਂ ਦਾ ਪਤਾ ਨਹੀਂ ਵੀ ਸਾਡੇ ਕਿਹਦੀ ਹੈ, ਵੱਡ ਵਡੇਰਿਆਂ ਦੀ।
ਇਹ ਤਾਂ ਫਿਰ ਪਹਿਲਾਂ ਦੀ ਹੈ ਜੀ, ਇਹ ਕਰਕੇ ਇਹਨਾਂ ਨੂੰ ਪਤਾ ਨਹੀਂ ਹੋਣਾ।
ਪਹਿਲਾਂ ਦੀ ਹੈ ਭਾਈ, ਬਹੁਤ ਪੁਰਾਣੀ ਹੈ, ਇਹਦੇ ਦਾਦੇ ਦਾ ਵੀ ਗਾਹਾਂ ਦੀ ਉਹ।
ਹਾਂ ਹਾਂ। ਅੱਛਾ।
ਹਾਂ, ਜਿਹੜਾ ਡਿੱਗ ਕੇ ਮਰ ਗਿਆ ਸੀ, ਉਹੀ ਘੁੰਮਣ ਘੇਰੀਆਂ 'ਚ ਪਾਈ ਫਿਰਦਾ ਇਹਨਾਂ ਨੂੰ ਸਾਰੇ ਟੱਬਰ ਨੂੰ।
ਅੱਛਾ ਅੱਛਾ ਜੀ। ਤੇ ਉਹਦਾ ਕੀ ਬੇਹੀਲਾ ਕਰੀ ਕਰੋ ਤੁਸੀਂ।
ਪਹਿਲਾਂ ਭਾਈ ਇਹਨਾਂ ਦੀ ਮੈਂਸ ਮਰੀ ਐ, ਇਹਨੂੰ ਪੁੱਛ ਇੱਕ, ਮੈਂਸ ਮਰੀ ਐ,
ਸਮੈਸ਼ ਮਰੀ ਹੈ ਕੋਈ ਆਪਣੇ?
ਮਰੀ ਆ ਬਾਬਾ।
ਅੱਛਾ।
ਬਹੁਤ ਸੋਹਣੀ ਮੈਂਸ ਤੀ, ਲੱਖ ਸਵਾ ਲੱਖ ਰੁਪਏ ਦੀ ਮੈਂਸ ਤੀ ਭਾਈ, ਐਂ ਚਾਣ ਚੱਕ ਹੀ ਮਰੀ ਐ। ਜੰਗੀਰ ਸਿੰਘ, ਕੰਮ ਤਾਂ ਇਹਦਾ ਭਾਈ ਕਰ ਦਿੰਨੇ ਆ, ਉਹ ਵੱਡਾ ਇਹਦਾ ਮਸਲਾ,
ਅੱਛਾ ਜੀ। ਕਰੋ ਜੀ, ਕਿਸੇ ਰੋਡ ਦਾ ਕਰੋ।
ਢਾਲਾ ਲਾਉਣਾ ਪਊ ਰੁਪਈਆ, ਇਹ ਤੋਂ ਪੁੱਛ ਲੈ, ਗਿਆਰਾਂ ਹਜ਼ਾਰ ਲੱਗ ਜੂ ਭਾਈ।
ਅੱਛਾ ਜੀ।
ਖਾਸੀ ਸਮੱਗਰੀ ਮੈਂ ਲਿਖਾਊਂ ਤੁਹਾਨੂੰ, ਉਸ ਹਿਸਾਬ ਨਾਲ ਕਰਨੀ ਆ ਉਹ। ਸੱਤ ਪਿੰਡਾਂ ਦੀ ਤਾਂ ਤੁਹਾਨੂੰ ਮਿੱਟੀ ਲਿਆਉਣੀ ਪਊ ਭਾਈ, ਅੱਡੋ ਅੱਡ ਜੂਹਾਂ ਚੋਂ ਸੱਤ ਪਿੰਡਾਂ ਦੀ, ਸੱਤ ਹੀ ਖੂਹਾਂ ਦਾ ਤੁਹਾਨੂੰ ਪਾਣੀ ਲਿਆਉਣਾ ਪਊ।
ਠੀਕ ਹੈ ਜੀ। ਅੱਛਾ ਜੀ।
ਹੁਣ ਖੂਹ ਤਾਂ ਹੈ ਨਹੀਂ ਜੰਗੀਰ ਸਿੰਘ, ਹੁਣ ਭਾਈ ਨਲਕੇ ਤੋਂ ਜਾਂ ਟੂਟੀ ਤੋਂ ਜਿੱਥੋਂ ਵੀ ਭਰ ਲਿਓ, ਠੀਕ ਹੈ।
ਇਹਦਾ ਬਹੁਤ ਕੁੜੀਆਂ ਭਰ ਲਈ।
ਹਾਂ, ਤੇ ਸੱਤ ਦਰਖਤਾਂ ਦੇ ਪੱਤੇ, ਅੱਡੋ ਅੱਡ ਦਰਖਤ ਹੋਣ ਭਾਈ, ਐ ਨਾ ਹੋਵੇ ਕਿਤੇ ਇੱਕ ਡੇਕ ਦੀ ਤੋੜ ਲਿਆਉਂ ਸਾਰੇ ਕਿਤੋਂ।
ਅੱਛਾ। ਇਹਦਾ ਜੀ ਤੁਸੀਂ ਐਂ ਕਰੋ, ਇਹਦਾ ਲਿਖ ਲਿਖਣਾ ਪਊ ਜੀ ਤੁਹਾਨੂੰ।
ਲਿਖਣਾ ਕੀ ਆ, ਥੋੜੀਆਂ ਚੀਜ਼ਾਂ ਭਾਈ ਜੰਗੀਰ ਸਿੰਘ।
ਤੁਸੀਂ ਐਂ ਕਰੋ ਜੀ।
ਸੱਤ ਖੂਹਾਂ ਦਾ ਪਾਣੀ ਅੱਡੋ ਅੱਡ ਜੂਹਾਂ ਚੋਂ ਭਾਈ, ਸੱਤਾਂ ਦੀ ਮਿੱਟੀ ਚੱਕ ਲਿਆਓ ਅੱਡੋ ਅੱਡ ਪਿੰਡਾਂ ਚੋਂ, ਸੱਤ ਦਰਖਤਾਂ ਦੇ ਪੱਤੇ ਭਾਈ, ਗਿਆਰਾਂ ਹਜ਼ਾਰ ਲੱਗ ਜੂ।
ਹਾਂ ਬਾਬਾ ਜੀ, ਗੱਲ ਕਿਵੇਂ ਕਰੀਏ ਵੀ ਆਪਾਂ ਹੁਣ?
ਤਾਇਆ ਆਪਾਂ ਤੋਂ ਇੰਨੀ ਖੇਚਲਾ ਨਹੀਂ ਹੋਣੀ।
ਅੱਛਾ।
ਹੁਣ ਆਪਾਂ ਕਿੱਥੋਂ ਕਿੱਥੋਂ ਦਾ ਪੱਤੇ ਲਿਆਵਾਂਗੇ ਅੱਡੋ ਅੱਡੀ ਦਰਖਤਾਂ ਦੇ, ਹੈਂ, ਫਿਰ ਸਮੱਗਰੀਆਂ ਲਿਆਵਾਂਗੇ, ਫਿਰ ਆਪਾਂ ਬਾਜ਼ਾਰਾਂ 'ਚ ਤੁਰੇ ਫਿਰਾਂਗੇ, ਕੰਮ ਦਾ ਟਾਈਮ ਹੈ।
ਹੂੰ। ਹਾਂ, ਇਹਦਾ ਤਾਂ ਆਪਾਂ ਬਾਬੇ ਨੂੰ ਪੁੱਛ ਲੈਂਦੇ ਹਾਂ।
ਹੈਂ, ਬਾਬੇ ਨੂੰ ਤੂੰ ਪੁੱਛ ਲੈ, ਆਪਾਂ ਪੈਸੇ ਦੇ ਦਾਂਗੇ।
ਠੀਕ ਹੈ, ਮੈਂ ਪੁੱਛ ਲੈਂਦਾ।
ਹਾਂ ਪੁੱਛ।
ਹਾਂ।
ਚੱਲ ਭਾਈ ਇਹ ਤੁਸੀਂ ਬਾਹਲਾ ਜ਼ੋਰ ਪਾਉਣੇ, ਮੈਂ ਕਰ ਦੂੰਗਾ ਢਾਲ ਤਾਂ ਫਿਰ ਤੁਹਾਡਾ।
ਹੋਰ ਬਾਬਾ ਜੀ, ਜਵਾਕ ਤੋਂ ਹੋਣੇ ਨਹੀਂ ਗੇ ਇੰਨਾ ਖਰਾਬ।
ਕੋਈ ਨਹੀਂ, ਮੈਂ ਵਗ ਜੂ, ਮੇਰੇ ਕੋਲ ਤਾਂ ਭਾਈ ਸਕੂਟਰ ਤਾਂ ਊਂ ਪੁਰਾਣਾ ਜਿਹਾ ਹੈ।
ਅੱਛਾ ਜੀ।
ਚੱਲ ਮੈਂ ਕਰ ਦੂੰ ਖੇਚਲਾ ਤੁਹਾਡੇ ਖਾਤਰ।
ਕੋਈ ਨਹੀਂ, ਖੇਚਲਾ ਕਰੋ ਜੀ ਜਦ ਤੱਕ।
ਹਾਂ ਮੈਂ ਕਰ ਦੂੰ ਖੇਚਲਾ। ਤੁਸੀਂ ਐਂ ਦੱਸੋ ਕੈਸ਼ ਹੈਗਾ ਤੁਹਾਡੇ ਕੋਲੇ?
ਹਾਂ ਜੀ, ਗੂਗਲ ਪੇ ਕਰ ਦਿਆਂਗੇ ਬਸ।
ਅੱਛਾ ਗੂਗਲ ਪੇ ਕਰ ਦਿਓ। ਕੋਈ ਨਹੀਂ, ਮੈਂ ਮਾਰਦਾ ਕੁੜੀ ਨੂੰ ਬੋਲ, ਮੈਂ ਤਾਂ ਅਨਪੜ੍ਹ ਆ।
ਹਾਂ ਹਾਂ।
ਟਿੱਡੀਏ ਭਾਈ ਲਿਆਈ ਆ ਫੋਨ ਕੁੜੇ, ਆ ਲਿਆ ਸ਼ੇਰ ਪੁੱਤ, ਭੱਜ ਕੇ ਆ ਉਰੇ।
ਆਉਣੀ ਆ।
ਆ ਦੱਸੀ ਇਹਨਾਂ ਨਾਲੇ ਕਿੱਥੇ ਆ ਕੀ ਹੁੰਦਾ ਗੂਗਲ ਪੇ ਕਿੱਥੇ ਕਰਦਾ ਹੈ। ਇਹ ਆ ਲੈ ਭਾਈ, ਇਹ ਤੇ ਕਰ ਦੇ।
ਤੈਨੂੰ ਆਉਂਦੇ ਆ ਕਰਨੇ?
ਹਾਂ ਉਹਦਾ ਬਾਬਾ ਹੈਗਾ ਆਪਣੇ ਕੋਲ।
ਲੈ ਭਾਈ ਇਹ ਤੇ ਕਰ, ਕੱਢ ਕੇ ਲੈ ਗੁੱਡੀ, ਤੂੰ ਕੱਢ ਕੇ ਦੇ ਭਾਈ।
ਹਾਂ ਕਰ
ਆ ਕਿੱਥੇ ਕੀ ਹੁੰਦਾ ਸਕੈਨਰ ਸਕੂਨਰ, ਮੈਨੂੰ ਤਾਂ ਧਿਆਨ ਨਹੀਂ।
ਹਲੋ।
ਆ ਲੈ ਭਾਈ, ਲੈ ਭਾਈ ਇਹ ਤੇ ਕਰਦੇ ਮੁੰਡਿਆ, ਲੈ ਤੇ ਦੇਖ ਕੇ ਕਰਦੇ ਗਿਆਰਾਂ ਹਜ਼ਾਰ ਕਰਦੀ ਭਾਈ।
ਲਿਆ ਬਾਬਾ ਕਰ ਦੇ।
ਊਂ ਤਾਂ ਹੁਣ ਮੇਰਾ ਖਰਚਾ ਹੋਰ ਜੰਗੀਰ ਸਿੰਘ, ਪੈਟਰੋਲ ਪੈਟਰੋਲ ਵੀ ਮੱਚੂ, ਮੈਂ ਪਿੰਡਾਂ 'ਚ ਜਾਊਂ ਕਈ 'ਚ।
ਚਲੋ ਜਵਾਬ ਘਰ ਦਾ ਹੀ ਹੈ ਜੀ।
ਚੱਲ ਕੇਰੇ ਕਰਕੇ ਕਰ ਦਿੰਦਾ ਮੈਂ ਹੱਲ ਇਹਦਾ।
ਹਾਂ ਹਾਂ, ਕੋਈ ਗੱਲ ਨਹੀਂ।
ਹਾਂ ਉਹ ਮਸਲਾ ਇਹਦਾ ਜੰਗੀਰ ਸਿੰਘ ਬਹੁਤ ਟੇਢਾ ਹੋਇਆ ਪਿਆ ਭਾਈ।
ਮੈਂ ਕਰੋ ਜੀ।
ਲੈ ਫਿਰ ਜੰਗੀਰ ਸਿੰਘ ਐ ਕਰੀ। ਠੀਕ ਹੈ ਬਾਬਾ।
ਹਾਂ ਠੀਕ।
ਹਾਂ ਠੀਕ ਹੈ ਭਾਈ, ਐ ਕਰੀ ਉਹ ਮੁੰਡੇ ਨੂੰ ਵੀ ਲੈ ਆਈ, ਉਹਦਾ ਵੀ ਕੰਮ ਨੇੜੇ ਹੀ ਲੱਗਿਆ ਕੈਨੇਡਾ ਵਾਲੇ ਦਾ।
ਅੱਛਾ ਜੀ। ਅੱਛਾ ਜੀ, ਬਸ ਠੀਕ ਆ ਜੀ,
ਹਾਂ ਉਹਨੂੰ ਲੈ ਆਈ। ਹਾਂ ਇੱਕ ਇੱਕ ਇਹ ਤੋਂ ਵੀ ਮੁੰਡੇ ਤੋਂ ਮਾੜਾ ਜਿਹਾ ਇੱਕ ਇੱਕ ਚੌਂਕੀ ਹੋਰ ਭਰ ਜੂਗਾ।
ਭਰ ਦਾਂਗੇ ਜੀ, ਬਸ ਭਰਾ ਦਾਂਗੇ।
ਹਾਂ ਚੱਲ ਫਿਰ ਠੀਕ ਆ ਭਾਈ, ਜਾਓ ਟਾਈਮ ਸਿਰ।
ਹਾਂ ਚਲੋ, ਹਾਂ ਚੰਗਾ ਜੀ। ਮੈਂ ਮਾੜਾ ਜਿਹਾ ਕਰਦਾ ਕੰਮ ਨਾ ਪੁੱਛਿਆ ਮੈਂ।
ਪੁੱਛਿਆ ਤਾਂ।
ਹਾਂ ਤੂੰ ਮਾੜਾ ਜਿਹਾ ਖੜ੍ਹ ਤੇ ਮੈਂ ਪੁੱਛਿਆ।
ਠੀਕ ਆ ਤਾਂ।
ਕਿਉਂ ਭਾਈ ਜੰਗੀਰ ਸਿੰਘ ਮੁੜਿਆ ਆ?
ਅੱਛਾ, ਮੇਰੇ ਗਰੀਬ ਬਾਬਾ ਠੰਡੀ ਨਿਗਾਹ ਰੱਖਿਆ ਕਰ।
ਤੇਰੇ ਕੰਨੀ ਜਮਾ ਠੰਡੀ ਨਿਗਾਹ ਹੈ, ਘਬਰਾ ਨਾ ਤੂੰ ਮੇਰੇ ਹੁੰਦੇ, ਤੇਰਾ ਸਾਰਾ ਕੰਮ ਕਰਾਂਗੇ, ਚਿੰਤਾ ਨਾ ਕਰ ਤੂੰ।
ਹਾਂ ਅੱਛਾ, ਬਸ ਠੀਕ ਆ, ਜਾਵਾਂਗੇ ਹਾਂ ਹਾਂ ਠੀਕ ਹੈ ਬਾਈ।
ਹਾਂ ਚਿੰਤਾ ਨਾ ਕਰ ਕਿਸੇ ਗੱਲ ਦੀ। ਹਾਂ ਆਉਂਦਾ ਜਾਂਦਾ ਰਿਹਾ ਕਰ। ਹਾਂ।
ਚੱਲੀਏ ਭਾਈ,
ਤਾਇਆ ਕਿਉਂ ਪੁੱਠਾ ਮੁੜ ਗਿਆ ਸੀ?
ਮੈਨੂੰ ਮਾੜਾ ਕੰਮ ਸੀਗਾ ਬਾਬੇ ਦੇ ਕੋਈ। ਹਾਂ ਮੇਰਾ ਰਹਿ ਗਿਆ ਸੀ ਕੰਮ ਆਪਣਾ।
ਅੱਛਾ ਚੱਲੀਏ ਫਿਰ ਆਪਾਂ, ਚੱਲੀਏ ਫਿਰ ਆਪਾਂ।
ਹਾਂ ਚੱਲ ਆਪਾਂ।
ਚੱਲ ਠੀਕ ਹੈ, ਆਇਆ ਤਾਂ ਚੱਲੀਏ ਫਿਰ।
ਹਾਂ ਚਲੋ।
ਤਾਂ ਸੰਤ ਬੜੇ ਕਰਨੀ ਵਾਲੇ ਆ ਯਾਰ।
ਦੇਖਿਆ ਦੇਖਿਆ ਕਰਦੇ ਆ ਸਾਰੀਆਂ ਗੱਲਾਂ।
ਹਾਂ ਦੇਖ ਲਾ, ਉਹ ਵੀਹ ਉਹ ਵੀਹ ਰੁਪਈਆ ਨਾਲ ਕਿਵੇਂ ਪਤਾ ਲੱਗ ਗਿਆ?
ਉਹ ਤੇ ਬੜਾ ਤਕੜਾ ਹੈਗਾ, ਮੈਂ ਕਈ ਬੰਦੇ ਲਿਆ, ਸਾਰੇ ਕੰਮ ਹੋ ਗਏ।
ਇਹਦਾ ਆਪਣਾ ਮਸਲਾ ਹੱਲ ਕਰ ਦੂ ਹਨਾ।
ਹਾਂ ਕਰੂਗਾ ਕਰੂਗਾ।